ਮਲਕੀਤ ਜੀ, ਅੱਜ ਵਿਜ਼ਿਟ ਕੀਤਾ ਹੈਗਾ, ਕੀ ਮਸਲਾ ਸੀਗਾ, ਕਿਸ ਮਸਲੇ ਦੇ ਵਿੱਚ ਵਿਜ਼ਿਟ ਕੀਤਾ ਔਰ ਕਿਹੜੀ ਜਗ੍ਹਾ ਤੇ ਕੀਤਾ ਜੀ?
ਅੱਜ ਹੀ ਅਸੀਂ ਗੁਰੂ ਸਾਹਿਬ ਦੇ ਜਿਹੜੇ ਗਰਲਜ਼ ਐਮੀਨੈਂਸ ਸਕੂਲ ਹੈ, ਇੱਥੇ ਆਏ ਸੀ। ਇੱਥੇ ਕੁਝ ਦਿਨਾਂ ਤੋਂ ਇੱਕ ਮਸਲਾ ਚੱਲ ਰਿਹਾ ਹੈ, ਜਿਹਦੀ ਕਿ ਮੈਨੂੰ ਕੰਪਲੇਂਟ ਜਿਹੜੀ ਉਹ ਕੱਲ੍ਹ ਮਿਲੀ ਹੈ ਤੇ ਮੇਰੀ ਸਰਕਾਰ ਵੱਲੋਂ ਡਿਊਟੀ ਵੀ ਲਾਈ ਗਈ ਕਿ ਤੁਸੀਂ ਜਾ ਕੇ ਸਾਰਾ ਦੇਖੋ। ਤੇ ਅੱਜ ਹੀ ਮੈਂ ਇੱਧਰ ਦਾ ਟੂਰ ਬਣਾਇਆ, ਜਦ ਕਿ ਮੇਰਾ ਦੋ ਦਿਨ ਦਾ ਹਾਲੇ ਚੰਡੀਗੜ੍ਹ ਕੰਮ ਹੋਰ ਸੀ। ਇੱਥੇ ਲਗਭਗ ਦਸ ਬਾਰਾਂ ਬੇਟੀਆਂ ਜਿਹੜੀਆਂ ਨੇ, ਜਿਹੜੀਆਂ ਕਿ ਅਨਮੈਚਿਓਰ ਨੇ, ਉਹਨਾਂ ਨਾਲ ਛੇੜਛਾੜ ਜਾਂ ਬੈਡ ਟੱਚ ਵਾਲੀ ਜਿਹੜੀ ਉਹ ਗੱਲ ਹੋਈ ਹੈ ਤੇ ਉਹਦੀ ਉਹਦੇ ਲਈ ਜਿਹੜਾ ਇੱਥੇ ਸਕੂਲ ਦਾ ਸਟਾਫ ਹੈ, ਇੱਥੇ ਇੱਕ ਮਾਸਟਰ ਨੇ ਕੋਈ ਰਾਜਕੁਮਾਰ ਚੁੱਗ ਟੀਚਰ ਨੇ, ਉਹਨਾਂ ਵੱਲੋਂ ਇਹ ਹਰਕਤ ਕੀਤੀ ਗਈ। ਤੇ ਉਸ ਸੰਬੰਧ ਵਿੱਚ ਅੱਜ ਇੱਥੇ ਮੈਂ ਇਨਕੁਆਇਰੀ ਕਰਨ ਲਈ ਆਇਆ ਸੀ। ਸਾਰੇ ਪੇਰੈਂਟਸ ਵੀ ਇੱਥੇ ਮੌਜੂਦ ਨੇ, ਪ੍ਰਿੰਸੀਪਲ ਸਰ ਵੀ, ਡੀਓ ਮੈਡਮ ਵੀ ਆਏ ਹੋਏ ਨੇ, ਸਾਰਾ ਹੋਰ ਵੀ ਸਟਾਫ ਹੈ, ਡਿਪਟੀ ਸਾਹਿਬ, ਐਸਐਚਓ ਸਾਹਿਬ ਸਾਰੇ ਮੇਰੇ ਨਾਲ ਮੌਜੂਦ ਨੇ। ਤੇ ਇਹ ਜੋ ਕੁਛ ਇੱਥੇ ਪਾਇਆ ਗਿਆ ਬਹੁਤ ਹੀ ਮੰਦਭਾਗਾ, ਕਿਉਂਕਿ ਜਿਹੜੇ ਬੱਚੇ ਆ ਜਦੋਂ ਸਵੇਰ ਸਕੂਲ 'ਚ ਆ ਜਾਂਦੇ ਆ ਤੇ ਬੱਚਿਆਂ ਦੇ ਜਿਹੜੇ ਪੇਰੈਂਟਸ ਹੁੰਦੇ ਨੇ ਉਹ ਟੀਚਰ ਹੁੰਦੇ ਨੇ। ਕੋਈ ਉਹਨਾਂ ਨਾਲ ਵੱਧ ਘੱਟ ਕਿਤੇ ਵੀ ਕੋਈ ਹੁੰਦੀ ਹੈ ਖੁਸ਼ੀ ਗਮੀ, ਉਹ ਬੱਚਿਆਂ ਦੀ ਟੀਚਰ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਅਗਰ ਬੱਚੇ ਨੂੰ ਹਲਕੀ ਜਿਹੀ ਵੀ ਕੋਈ ਪ੍ਰੋਬਲਮ ਹੈ ਤੇ ਉਹ ਉਹਦਾ ਉਹਦੀ ਸਾਂਭ ਸੰਭਾਲ ਜਿਹੜੇ ਉਹ ਟੀਚਰ ਹੀ ਕਰਦੇ ਆ। ਪਰ ਇਹ ਮੈਂ ਦੇਖਿਆ ਕਿ ਵਾੜ ਖੇਤ ਨੂੰ ਖਾਣ ਵਾਲੀ ਗੱਲ ਹੈ ਬਹੁਤ। ਜਿਹੜੀ ਇੱਥੇ ਮੈਂ ਦੇਖਿਆ ਕਿ ਇੰਨੀ ਮੰਦਭਾਗੀ ਘਟਨਾ ਕਿ ਚਲੋ ਕਿਤੇ ਇੱਕ ਬੱਚੇ ਨਾਲ ਹੋ ਗਿਆ ਸੀ, ਕਈ ਵਾਰ ਉਹ ਮੰਨਦੇ ਹੀ ਨਹੀਂ ਕਿ ਇੱਕ ਬੱਚਾ ਝੂਠ ਬੋਲ ਰਿਹਾ ਹੋਏਗਾ ਜਾਂ ਕਿਤੇ ਗਲਤੀ ਨਾਲ ਕਿਤੇ ਬੱਚਾ ਟੱਚ ਹੋ ਗਿਆ ਕਿਸੇ ਕਿਸੇ ਤਰੀਕੇ ਨਾਲ। ਇੱਥੇ ਬਾਰਾਂ ਬਾਰਾਂ ਤੇਰਾਂ ਤੇਰਾਂ ਬੱਚੇ ਇਹ ਗੱਲ ਕਰੀ ਜਾਂਦੇ ਤੇ ਮੈਨੂੰ ਲੱਗਦਾ ਹੈ ਕਿ ਜੇ ਕਿਤੇ ਬਰੀਕੀ ਨਾਲ ਜਾਂਚ ਕੀਤੀ ਜਾਏ, ਕਰਵਾਵਾਂਗੇ ਅਸੀਂ, ਤੇ ਸ਼ਾਇਦ ਇੱਥੇ ਦਰਜਨਾਂ ਬੱਚੇ ਇਹੋ ਜਿਹੇ ਹੋਣਗੇ ਜਿਹੜੇ ਪੀੜਤ ਨੇ, ਜਿਨ੍ਹਾਂ ਨਾਲ ਐਦਾਂ ਦਾ ਹੋਇਆ।
ਤੁਸੀਂ ਬੱਚਿਆਂ ਨੂੰ ਤੇ ਮਾਪਿਆਂ ਨੂੰ ਮਿਲੇ ਹੋ? ਅੱਜ ਆਏ ਨੇ?
ਹਾਂਜੀ, ਮੈਂ ਬੱਚਿਆਂ ਨੂੰ ਵੀ ਮਿਲਿਆ, ਮਾਪਿਆਂ ਨੂੰ ਵੀ ਮਿਲਿਆ। ਇਹਦੇ ਵਿੱਚ ਉਹ ਬੰਦਾ ਤਾਂ ਦੋਸ਼ੀ ਹੈ ਹੀ ਜਿਹੜਾ ਰਾਜਕੁਮਾਰ ਚੁੱਗ, ਰਾਜਕੁਮਾਰ ਹੀ ਹੈ ਨਾ ਜੀ ਉਹਦਾ? ਹਾਂ, ਟੀਚਰ ਹੈ ਰਾਜਕੁਮਾਰ ਚੁੱਗ, ਉਹ ਤਾਂ ਦੋਸ਼ੀ ਹੈ ਹੀ। ਉਹਦੇ ਨਾਲ ਜਿਹੜਾ ਹੈ ਬਹੁਤ ਸਾਰਾ ਸਟਾਫ ਜਿਹੜਾ ਉਹਦੇ ਨਾਲ ਉਹਦੇ ਨਾਲ ਸਹਿਮਤ ਸੀ, ਕਿਉਂਕਿ ਉਹ ਬੱਚਿਆਂ ਤੇ ਦਬਾਅ ਪਾ ਰਹੇ ਸੀ ਕਿ ਤੁਸੀਂ ਘਰ ਨਹੀਂ ਦੱਸਣਾ, ਉਹ ਬੱਚਿਆਂ ਤੇ ਦਬਾਅ ਪਾ ਰਹੇ ਸੀ ਕਿ ਤੁਸੀਂ ਪ੍ਰਿੰਸੀਪਲ ਸਰ ਨੂੰ ਨਹੀਂ ਦੱਸਣਾ, ਤੁਹਾਡੀ ਕੁੱਟਮਾਰ ਹੋਏਗੀ। ਬਹੁਤ ਸਾਰੇ ਮੇਰੇ ਕੋਲ ਬਿਆਨ ਨੋਟ ਹੈ, ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹ ਬੱਚਿਆਂ ਨੇ ਦੱਸੀਆਂ। ਦੇਖੋ, ਇੱਕ ਬੰਦਾ ਮਾੜਾ ਹੋ ਸਕਦਾ, ਅਸੀਂ ਕਹਿ ਦਿੰਦੇ ਹਾਂ ਸਾਡੇ ਸਮਾਜ ਵਿੱਚ, ਸਾਡੇ ਪਰਿਵਾਰਾਂ 'ਚ ਕਿਤੇ ਵੀ ਕੋਈ ਇੱਕ ਬੰਦਾ ਸੁਸਾਇਟੀ 'ਚ ਮਾੜਾ ਨਿਕਲ ਆਉਂਦਾ, ਪਰ ਸਾਰੀ ਸੁਸਾਇਟੀ ਉਹਦੇ ਨਾਲ ਰਲ ਜੇ, ਇਹ ਮੈਂ ਪਹਿਲੀ ਦਫਾ ਦੇਖਿਆ। ਮਤਲਬ ਕੁੱਲ ਮਿਲਾ ਕੇ ਆਵਾ ਉੱਤਣ ਵਾਲੀ ਗੱਲ ਹੋਈ ਹੈ, ਜਿਹਨੂੰ ਸਿਆਣੇ ਕਹਿੰਦੇ ਕਿ ਇਹ ਤਾਂ ਆਵਾ ਹੀ ਉੱਤਿਆ। ਆਹ ਮਾਮਲਾ ਇੱਥੇ ਆਇਆ ਮੇਰੀ ਨਜ਼ਰ 'ਚ ਤੇ ਇਹਦੇ ਲਈ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਬਾਕੀ ਜਿਹੜੇ ਟੀਚਰ ਇਨਵੋਲਵ ਨੇ ਉਹਨਾਂ ਤੇ ਕੋਈ?
ਬਿਲਕੁਲ, ਦੇਖੋ, ਮੈਂ ਡਿਪਟੀ ਸਾਹਿਬ ਬੈਠੇ ਨੇ, ਐਸਐਚਓ ਸਾਹਿਬ ਬੈਠੇ ਨੇ, ਮੈਂ ਇਹਨਾਂ ਨੂੰ ਪਹਿਲੇ ਵੀ ਇਹ ਗੱਲ ਕਹੀ ਹੈ ਕਿ ਜਦੋਂ ਕਿਤੇ ਕੋਈ ਲੜਾਈ ਹੁੰਦੀ ਹੈ ਤੇ ਅਸੀਂ ਸਭ ਨੂੰ ਵਿੱਚ ਲੈ ਲੈਂਦੇ ਹਾਂ ਕਿ ਇਹ ਬੰਦੇ ਨੇ ਹੱਲਾਸ਼ੇਰੀ ਦਿੱਤੀ, ਇਹਨੇ ਗਾਲ ਕੱਢੀ, ਇਹਨੇ ਸੋਟੀ ਮਾਰੀ ਹੈ, ਇਹਨੇ ਇਹਦੇ ਹੱਥ 'ਚ ਕਿਰਪਾਨ ਸੀ, ਇਹ ਪਿੱਛੇ ਖੜ ਕੇ ਲਲਕਾਰਦਾ ਰਿਹਾ। ਇਹ ਸਭ ਕੁਝ ਅਸੀਂ ਵਿੱਚ ਲੈ ਲੈਂਦੇ ਹਾਂ। ਇੱਥੇ ਜਿੰਨੇ ਵੀ ਟੀਚਰ ਨੇ, ਖਾਸ ਕਰਕੇ ਮੈਨੂੰ ਪ੍ਰਿੰਸੀਪਲ ਸਾਹਿਬ ਕਹਿ ਰਹੇ ਸੀ ਤੇ ਹੋਰ ਵੀ ਸਟਾਫ ਇਹ ਗੱਲ ਕਹਿ ਰਿਹਾ ਤੇ ਬੱਚੇ ਵੀ ਕਹਿ ਰਹੇ ਆ ਕਿ ਇੱਥੇ ਕੋਈ ਗੁਰਨਾਮ ਸਿੰਘ ਨਾਮ ਦੇ ਟੀਚਰ ਨੇ ਤੇ ਉਹ ਪਿਛਲੇ ਚੌਦਾਂ ਸਾਲਾਂ ਤੋਂ ਹੀ ਇੱਥੇ ਅ, ਅ, ਸੇਵਾ ਨਿਭਾ ਰਹੇ ਨੇ ਤੇ ਪੂਰੇ ਸਟਾਫ ਤੇ ਵੀ ਉਹਨਾਂ ਨੇ ਮਤਲਬ ਲੱਤ ਰੱਖੀ ਹੋਈ ਹੈ ਤੇ ਬੱਚਿਆਂ ਤੇ ਵੀ ਕਿਸੇ ਨੂੰ ਬੋਲਣ ਨਹੀਂ ਦਿੰਦੇ। ਆ ਮੈਂ ਦੇਖਿਆ, ਮੈਨੂੰ ਕੋਈ ਸਾਥੀ ਦਿਖਾ ਰਿਹਾ ਸੀ ਕਿ ਉਹ ਕਮੈਂਟ ਇਦਾਂ ਦੇ ਲਿਖਦਾ ਕਿ ਆਪਣੇ ਅ, ਉਹਦੇ ਅ, ਮਹਿਕਮੇ ਦੇ ਖਿਲਾਫ ਹੀ ਲਿਖੀ ਜਾਂਦਾ, ਪਤਾ ਨਹੀਂ ਕੀ ਕੀ ਕਰੀ ਜਾਂਦਾ। ਇਹ ਜੋ ਲੋਕ ਬਖਸ਼ੇ ਨਹੀਂ ਜਾਣਗੇ। ਜਿਹੜੇ ਵੀ ਲੋਕ ਇਨਵੋਲਵ ਸੀ, ਜਿਨ੍ਹਾਂ ਨੇ ਇਹ ਕਿਹਾ ਕਿ ਤੁਸੀਂ ਘਰ ਨਹੀਂ ਦੱਸਣਾ, ਜਿਨ੍ਹਾਂ ਨੇ ਇਹ ਕਿਹਾ ਕਿ ਤੁਸੀਂ ਉਹਦੇ ਤੋਂ ਮਾਫੀ ਮੰਗ ਲਓ, ਅ, ਮੈਂ ਪੰਜ ਛੇ ਨਾਮ ਨੋਟ ਕਰਵਾਏ ਨੇ ਸਾਡੇ ਡਿਪਟੀ ਸਾਹਿਬਾਂ ਨੂੰ।